ਪ੍ਰਣਾਮ ਸਿੰਘ ਜੀ। ਪ੍ਰਣਾਮ ਜੀ ਅੱਜ ਕਿੱਦਾਂ ਦਾ ਲੱਗਦਾ ਹੈ? ਹਾਂ ਜੀ ਬਹੁਤ ਸੋਹਣਾ ਵਧੀਆ ਜੀ ਮਹਾਰਾਜ ਜੀ ਕਿਰਪਾ ਨਾਲ ਧੰਨ ਧੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਰਣਕਦੇਵ ਦੇ ਵਿਆਹ ਦੇ ਵਿੱਚ ਸੱਚੇ ਪਾਸਮਾਗੋ ਵਿੱਚ ਅੱਜ ਅੰਮ੍ਰਿਤਸਰ 4109 ਪ੍ਰਾਣੀ ਲਿਆਵਾ ਜਿਸ ਵਿੱਚ ਕੀ ਸ਼੍ਰੀ ਅੰਮ੍ਰਿਤਸਰ ਅਕਾਲ ਤਖਤ ਦੇ ਸਾਹਿਬ ਦੇ ਪੰਜ ਪਿਆਰੇ ਆਏ ਹੋ ਬੜੀ ਭਾਵਨਾ ਸ਼ਰਧਾ ਨਾਲ ਉਹਨਾਂ ਨੇ ਸੇਵਨ ਕਰਕੇ ਆਪਣਾ ਤੇ ਸਭਨੇ ਸੰਗਤਾਂ ਨੂੰ 109 ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਅੰਮ੍ਰਿਤ ਛਕਾਇਆ ਗੁਰੂ ਮਹਾਰਾਜ ਨੇ ਜੋੜਿਆ ਸੱਜੇ ਬਾਣੀ ਨਾਲ ਜੁੜ ਪ੍ਰੋਧਰ ਜੀ ਪ੍ਰੋਧਰ ਜੀ ਕੀ ਕਹਿਣਾ ਚਾਹੋਗੇ ਅੱਜ ਗੁਰੂ ਦੇ ਜਹਾਦੇ ਚੜੇ ਹੋ ਉਹ ਮਹਾਰਾਜ ਨੇ ਕਿਰਪਾ ਕੀਤੀ ਆ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਹਾਦ ਚੜੇ ਆ ਜੀ ਹਾਂ ਜੀ ਕਿੰਨਾ ਖਚਾ ਕਿੰਨੀ ਬਹੁਤ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਚਾਅ ਇਸ ਜੀਤ ਦਾ ਕਿਦਾਂ ਵੀ ਜੀ ਖਿਆਲ ਆਇਆ ਮੰਚ ਤੇ ਮੈਂ ਮਹਾਰਾਜ ਜੀ ਤੋਂ ਗੁਰਦੁਆਰੇ ਜਾਂਦੀ ਹਾਂ ਤੇ ਮੇਰਾ ਜਿਤ ਕਰਕੇ ਮੈਂ ਵੀ ਇੰਬਤਸ਼ਾ ਕਾ ਲੋਕਾਂ ਵੱਲ ਵੇਖ ਕੇ ਮੈਨੂੰ ਵੀ ਖੁਸ਼ੀ ਆਏ ਕਿ ਮੈਂ ਵੀ ਸ਼ਕਾ ਆ ਗਿਆ ਅੱਜ ਮੇਰਾ ਮਨ ਬਣਿਆ ਮੈਰੀ ਜੀ ਕਿੰਨਾਕ ਆਪਣੇ ਆਪ ਨੂੰ ਗੁੜ ਭਾਗੇ ਸਮਝਦੇ ਹੋ ਬਹੁਤ ਜ਼ਿਆਦਾ ਉਰ ਵਾਲੇ ਬਣੇ ਆ ਜੀ ਕਿ ਨਾਮ ਜੀ ਤੁਹਾਡਾ ਰਜਵਿੰਦਰ ਕੋਆ ਅੱਜ ਅਮਰਜ ਛਕਿਆ ਵਾ ਕਿੰਨੇ ਕ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਜਾਂ ਦਿਲ ਚ ਕੀ ਖਿਆਲ ਆਇਆ ਮਹਾਰਾਜ ਨੂੰ ਬਰਦਾ ਹਾਂ ਔਰ ਇਹ ਆਪਣੇ ਚੰਗੀ ਤਰ੍ਹਾਂ ਕੀ ਨਾਜੀ ਚਰਨਜੀਤ ਅੱਜ ਅਮਰਦ ਸ਼ਖਨ ਦਾ ਖਿਆਲ ਕਿੱਦਾਂ ਮਨ ਚ ਆਇਆ ਔਰ ਕਿੰਨਾ ਕੋ ਆਪਣੇ ਆਪ ਨੂੰ ਬੜੀ ਬੜੀ ਖੁਸ਼ੀ ਹੋਈ ਹੈ ਅਮਰਦ ਛੱਕ ਕੇ ਬਹੁਤ ਖੁਸ਼ੀ ਹੋਈ ਹੈ ਹੁਣ ਕਿਸ ਤਰ੍ਹਾਂ ਬਾਣੀ ਨਾਲ ਕਿੱਦਾਂ ਜੁੜਿਆ ਨਾ ਜੁੜਾਂਗੇ ਬਾਣੀ ਨਾਲ ਜੋ ਮਹਾਰਾਜ ਨੇ ਕੀਤਾ ਚੰਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਗੁਰਨਾਮ ਸਿੰਘ ਜਸਪਾਲ ਮੈਂਬਰਸ ਰੋਲਿੰਗ ਮੀਟੀ ਹੜਕਾ ਬਟਾਰਾ ਅੱਜ ਅਮਨਸਰ ਇੱਥੇ ਹੋਇਆ ਗੁਰਦੁਆਰਾ ਕਾਨ ਸਾਹਿਬ ਵਿਖੇ ਆਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੋਗਤਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜਾ ਸਕਰਾਨਾ ਕਰਦੇ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਆਪਣੇ 109 ਪੁਰਾਣੀ ਜਿਹੜੇ ਤੁਸੀਂ ਆਪਣੇ ਚੰਦ ਲਾਏ ਨੇ ਮਹਾਰਾਜ ਤੇ ਮਿਹਰ ਪਰ ਇਹਨਾਂ ਦੇ ਹੱਥ ਰੱਖਿਓ ਸਤਿਪੁਰ ਜੀ ਇਹ ਪਰਾਲਾ ਜਿਹੜਾ ਜਹਦਰ ਕਾਲ ਤੱਕ ਸਾਹਿਬ ਨੇ ਬੇਨਤੀ ਕੀਤੀ ਸੀ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਰਪਾਦਮ ਕਮੇਟੀ ਨੂੰ ਕੀਤੀ ਸੀ ਉਹਨਾਂ ਨੇ ਡਿਊਟੀ ਲਈ ਲਈ ਜਿੱਸਾ ਤੁਸੀਂ ਵੀ ਕਰਾ ਤੇ ਅੱਜ ਉਸ ਜਿਹੜਾ ਪ੍ਰਾਣਾ ਪ੍ਰਾਲਾ ਉਹਨਾਂ ਦਾ ਇਹ ਪੂਰਾ ਆ ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ ਇਹ ਮਿਹਰ ਪਰਿਹਤ ਰੱਖੇ ਮਹਾਰਾਜ ਇਹਨਾਂ ਦੀ ਤੰਦ ਉਸਤਰੀ ਬਖਸ਼ੇ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਇਸ਼ਤਮਾਨ ਸਤਕਾਰ ਬਖਸ਼ੇ ਇਹਨਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਚੰਗੀ ਤਾਲੀਮ ਹਾਸਲ ਦੇਓ ਮਹਾਰਾਜ ਇਹ ਗੁਰੂ ਦੇ ਲੱਲ ਲੱਗੇ ਰਹਿਣ ਅੱਜ ਪ੍ਰਾਲਾ ਜਿਹੜਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੇ ਵਿਆਹ ਦੇ ਉੱਪਰ ਤੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ ਬਹੁਤ ਬਹੁਤ ਧੰਨਵਾਦੀ ਤੇ ਪਛਾਣਨ ਚੜਦੀ ਕਲਾ ਵਿੱਚ ਹੋਏ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤ